ਇਸ ਸਮੇਂ sangrur ਦੀ ਜੇ ਗੱਲ ਕੀਤੀ ਜਾਵੇ ਤਾਂ sangrur ਦਾ ਜਿਹੜਾ ਬਿਜਲੀ ਬੋਰਡ ਹੈਗਾ, ਉਸ ਦਾ ਜਿਹੜੇ 30 ਸਰਕਾਰੀ ਵਿਭਾਗ ਨੇ ਉਹਨਾਂ ਦੇ ਵੱਲ 139 ਕਰੋੜ ਦੇ ਕਰੀਬ ਜਿਹੜਾ ਬਕਾਇਆ ਹੈਗਾ ਉਹ ਖੜਾ ਹੈਗਾ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਕਿਉਂਕਿ ਮੁੱਖ ਮੰਤਰੀ Bhagwant Mann ਦਾ ਆਪਣਾ ਜ਼ਿਲ੍ਹਾ ਹੈਗਾ, ਤਾਂ ਇੱਥੇ ਜਿਹੜਾ ਸਭ ਤੋਂ ਵੱਡਾ ਜਿਹੜਾ ਇਸ ਸਮੇਂ ਬਿਜਲੀ ਵਿਭਾਗ ਹੈਗਾ ਉਹ 30 ਦੇ ਕਰੀਬ ਜਿਹੜੇ ਸਰਕਾਰੀ ਵਿਭਾਗ ਨੇਗੇ ਉਹਨਾਂ ਦੇ ਵੱਲ 139 ਕਰੋੜ ਦਾ ਜਿਹੜਾ ਬਕਾਇਆ ਹੈਗਾ ਉਹ ਖੜਾ ਹੈ। ਜਾਂ ਸਿੱਧੇ ਸਿੱਧੇ ਰੂਪ 'ਚ ਗੱਲ ਕਰ ਲਈਏ ਤਾਂ 139 ਕਰੋੜ ਦਾ ਜਿਹੜਾ ਕਰਜ਼ਈ ਹੋਇਆ ਪਿਆ ਹੈਗਾ ਇਸ ਸਮੇਂ sangrur ਦਾ ਬਿਜਲੀ ਵਿਭਾਗ। ਤਾਂ ਇਸ ਦੇ ਵਿੱਚ ਇੱਕ ਪ੍ਰੋਪਰ ਜਿਹੜੀ ਇਹ ਲਿਸਟ ਹੈਗੀ ਇਹ ਜਾਰੀ ਕੀਤੀ ਗਈ ਹੈ, ਇਹ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਵੱਖ-ਵੱਖ ਜਿਹੜੇ ਵਿਭਾਗ ਨੇ ਤੇ ਹਲਕਾ ਵਾਈਜ਼ sangrur, ਸੁਨਾਮ, ਲਹਿਰਾ, ਦਿੜਬਾ, ਪਾਤੜਾਂ, ਧੂਰੀ, ਜਿਹੜੇ ਅਲੱਗ-ਅਲੱਗ ਜਿਹੜੇ ਵਿਭਾਗਾਂ ਦੇ ਹਿਸਾਬ ਨਾਲ ਜਿਹੜੀ ਵੰਡ ਕੀਤੀ ਗਈ ਹੈ ਇਸ ਲਿਸਟ ਦੀ, ਤਾਂ ਇਹ ਸਾਰੇ ਇਸ ਦੇ ਵਿੱਚ ਦਿੱਤੇ ਗਏ ਨੇ। ਤਾਂ 30 ਜਿਹੜੇ ਵਿਭਾਗ ਨੇ ਸਰਕਾਰੀ, ਤਾਂ ਇੱਥੋਂ ਜੇ ਸਭ ਤੋਂ ਵੱਡੀ ਜਿਹੜੀ ਲਿਸਟ ਆ ਅਸੀਂ ਉਹਦੇ 'ਚ ਇਹ ਦੇਖ ਲਈਏ ਕਿ ਕੁੱਲ ਜਿਹੜਾ 139 ਕਰੋੜ ਬਣਦਾ ਹੈ, ਤਾਂ ਇਸ ਦੇ ਵਿੱਚ ਜਿਹੜਾ ਸਭ ਤੋਂ ਵੱਧ ਬਕਾਇਆ ਹੈਗਾ ਉਹ water supply and sanitation department ਦਾ ਜਿਹੜਾ 59 ਕਰੋੜ 39 ਲੱਖ ਰੁਪਏ ਬਣਦਾ ਹੈਗਾ। ਤਾਂ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ, ਇਹਦਾ 25 ਕਰੋੜ 42 ਲੱਖ ਰੁਪਏ ਜਿਹੜਾ ਬਕਾਇਆ ਹੈਗਾ, ਜਿਹਦੇ 'ਚ ਸਿੱਧੇ ਰੂਪ 'ਚ ਗੱਲ ਕਰ ਲਈਏ ਕਿ ਜਿਹੜਾ ਬਿਜਲੀ ਦਾ ਜਿਹੜੀ ਖਪਤ ਹੋਈ ਹੈ ਇਹਨਾਂ ਵਿਭਾਗਾਂ 'ਚ, ਉਹਦਾ ਹਾਲੇ ਤੱਕ ਕੋਈ ਪੈਸੇ ਦਾ ਭੁਗਤਾਨ ਨਹੀਂ ਕੀਤਾ ਗਿਆ। ਤਾਂ ਇਸ ਤੋਂ ਬਾਅਦ ਜਿਹੜੀ ਵਾਰੀ ਆਉਂਦੀ ਉਹ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੀ ਆਉਂਦੀ ਹੈ, ਜਿਸ ਦਾ 35 ਕਰੋੜ 75 ਲੱਖ ਰੁਪਏ ਹੈਗਾ। ਤਾਂ ਇਸ ਤੋਂ ਬਾਅਦ ਹੋਮ ਅਫੇਅਰਸ ਐਂਡ ਜੇਲ੍ਹ, ਜੇਲ੍ਹਾਂ ਦਾ ਜਿਹੜਾ ਜੇਲ੍ਹ ਵਿਭਾਗ ਹੈਗਾ ਉਹਦਾ ਜਿਹੜਾ 5 ਕਰੋੜ 38 ਲੱਖ ਰੁਪਏ ਆ। ਤੇ ਇਸ ਤੋਂ ਬਾਅਦ ਜਿਹੜਾ ਸਿਹਤ ਵਿਭਾਗ ਹੈਗਾ ਤਾਂ ਉਸ ਦਾ 7 ਕਰੋੜ 47 ਲੱਖ ਰੁਪਏ ਜਿਹੜਾ ਬਣਦਾ ਹੈਗਾ। ਤਾਂ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਗਵਰਨੈਂਸ ਰਿਫਾਰਮਸ ਨੇਗੇ ਜਿਹੜਾ ਵਿਭਾਗ ਹੈਗਾ ਉਹਦਾ 22 ਕਰੋੜ ਰੁਪਏ ਬਣਦਾ ਹੈਗਾ। ਤਾਂ ਇੱਕ ਜਿਹੜੀ ਮੋਟੀ-ਮੋਟੀ ਲਿਸਟ ਹੈਗੀ 139 ਕਰੋੜ ਰੁਪਏ ਦੀ ਲਿਸਟ ਹੈਗੀ। ਤਾਂ ਅਸੀਂ ਸਾਰੇ ਹੀ ਜਿਹੜੇ ਵਿਭਾਗ ਨੇ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਲ ਕਰਨ ਤੋਂ ਮਨਾ ਕਰ ਦਿੱਤਾ। ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਹੈਗਾ ਕਿ ਲਗਾਤਾਰ ਜਿਹੜਾ ਬਿਜਲੀ ਵਿਭਾਗ ਦੇ ਵੱਲੋਂ ਨੋਟਿਸ ਜਾਰੀ ਕਰਨ ਦੇ ਬਾਵਜੂਦ ਵੀ ਜਿਹੜਾ ਇਹ ਬਕਾਇਆ ਹੈਗਾ ਹਾਲੇ ਤੱਕ ਨਹੀਂ ਭਰਿਆ ਗਿਆ। ਤਾਂ ਭਵਿੱਖ ਦੇ ਵਿੱਚ ਜਿਹੜਾ ਬਿਜਲੀ ਅਫਸਰਾਂ ਦਾ ਕਹਿਣਾ ਹੈਗਾ ਕਿ ਜਿਹੜਾ ਇਹ ਕਰਜ਼ਾ ਹੈਗਾ ਇਹ ਹੋਰ ਵੱਧ ਸਕਦਾ ਹੈਗਾ, ਕਿਉਂਕਿ ਲਗਾਤਾਰ ਨੋਟਿਸ ਜਾਰੀ ਕਰਨ ਦੇ ਬਾਵਜੂਦ ਜਦੋਂ ਵਿਭਾਗ ਪੈਸੇ ਨਹੀਂ ਭਰਦੇ ਤਾਂ ਇਹ ਕਿਤੇ ਨਾ ਕਿਤੇ ਜਿਹੜਾ ਇਹਦੇ ਵਧਣ ਦੇ ਅਸਾਰ ਨੇ। ਤਾਂ ਹੁਣ ਦੇਖਣਾ ਬਣਦਾ ਹੈਗਾ ਕਿ ਇਹ ਜਿਹੜੇ ਵਿਭਾਗ ਨੇ ਇਹ ਕਦੋਂ ਤੱਕ ਜਿਹੜਾ ਬਿਜਲੀ ਬੋਰਡ ਦਾ ਜਿਹੜਾ ਬਕਾਇਆ ਹੈਗਾ ਉਹ ਜਮ੍ਹਾਂ ਕਰਵਾਉਂਦੇ ਨੇ ਜਾਂ ਫਿਰ ਇਹ ਜਿਹੜਾ ਸੰਕਟ ਹੈਗਾ ਹੋਰ ਗਹਿਰਾ ਹੁੰਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, sangrur.